ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਬਠਿੰਡਾ ਸ਼ਹਿਰ ਦੇ ਵਿੱਚ ਵਹੀਕਲਾਂ ਨੂੰ ਸੁਚਾਰੂ ਢੰਗ ਦੇ ਨਾਲ ਸੜਕ ਤੇ ਤੇ ਟ੍ਰੈਫਿਕ ਨਿਯਮ ਲਾਗੂ ਕਰਨ ਸੰਬੰਧੀ ਸਾਨੂੰ ਵਿਸ਼ੇਸ਼ ਹਦਾਇਤਾਂ ਦਿੱਤੀਆਂ ਤੇ ਇਸੇ ਲੜੀ ਦੇ ਵਿੱਚ ਹੀ ਇੱਕ ਮਾਨਯੋਗ Punjab and Haryana High Court Chandigarh ਵਿਖੇ ਇੱਕ ਰਿਟ ਪਟੀਸ਼ਨ ਚੌਦਾਂ ਤਿੰਨ ਸੌ ਅਠਾਹਠ ਬਟੇ ਇੱਕੀ, ਜਿਹਦਾ ਫੈਸਲਾ ਵੀਹ ਨੌ ਤੇਈ ਨੂੰ ਹੋਇਆ ਸੀ, ਜਿਹਦੇ ਵਿੱਚ ਮਾਨਯੋਗ Punjab and Haryana High Court ਸਾਹਿਬ ਨੇ ਜਿਹੜੇ ਮੋਡੀਫਾਈਡ ਵਹੀਕਲ, ਬੁਲਟ ਮੋਟਰਸਾਈਕਲ ਜਿਨ੍ਹਾਂ ਦੇ ਸਲੈਂਸਰ ਲੱਗੇ ਆ, ਜਗਾੜੂ ਰੇਹੜੀਆਂ ਉੱਪਰ ਮੋਟਰ ਵਹੀਕਲ ਐਕਟ ਅਧੀਨ ਸਖਤ ਕਾਰਵਾਈ ਕਰਨ ਦੀ ਹਦਾਇਤ ਕੀਤੀ। ਇਸੇ ਲੜੀ 'ਚ ਹੀ ਅੱਜ ਸਾਡੀ ਟ੍ਰੈਫਿਕ ਸਟਾਫ ਦੀ ਟੀਮ ਤੇ ਪੀਸੀਆਰ ਟੀਮਾਂ ਨੇ ਤੇ ਹਾਜੀ ਰਤਨ ਚੌਂਕ ਦੇ ਵਿੱਚ ਹਾਜੀ ਰਤਨ ਚੌਂਕ ਦੇ ਵਿੱਚ ਨਾਕਾਬੰਦੀ ਕੀਤੀ ਸੀਗੀ, ਜਿਸ ਦੌਰਾਨ ਅਸੀਂ ਤਿੰਨ ਬੁਲਟ ਮੋਟਰਸਾਈਕਲ ਜਿਨ੍ਹਾਂ ਦੇ ਮੋਡੀਫਾਈਡ ਸਲੈਂਸਰ ਲੱਗੇ ਸੀ, ਜੋ ਬਹੁਤ ਪੜਾਕੇ ਮਾਰ ਰਹੇ ਸੜਕ ਤੇ, ਉਹ ਅਸੀਂ ਰਾਉਂਡ ਅਪ ਕਰਕੇ ਉਹਨਾਂ ਦੇ ਜਿਹੜੇ ਮੋਡੀਫਾਈਡ ਸਲੈਂਸਰ ਉਤਾਰ ਕੇ ਉਹ ਅਸੀਂ ਡਿਸਟਰਾਏ ਕਰਕੇ ਮੋਟਰ ਵਹੀਕਲ ਐਕਟ ਅਧੀਨ ਕਾਰਵਾਈ ਕੀਤੀ ਹੈ। ਇਸੇ ਤਰ੍ਹਾਂ ਜਿਹੜੇ ਹੋਰ ਚਾਰ ਵਹੀਕਲ ਜਿਹੜੇ ਜਗਾੜੂ ਰੇਹੜੀਆਂ ਤੇ ਮੋਡੀਫਾਈਡ ਵਹੀਕਲ ਸੀ, ਜਿਵੇਂ ਜਿਨ੍ਹਾਂ ਦੇ ਵੱਡੀਆਂ ਲਾਈਟਾਂ, ਵੱਡੇ ਹਾਰਨ ਇੱਦਾਂ ਲਾਏ ਹੋਏ ਸੀ, ਉਹਨਾਂ ਦੇ ਬਰਖਲਾਫ ਅਸੀਂ ਮੋਟਰ ਵਹੀਕਲ ਐਕਟ ਅਧੀਨ ਕਾਰਵਾਈ ਕੀਤੀ।
ਸਰ, ਉਹਨਾਂ ਦੇ ਵਿੱਚੋਂ ਕੁਝ ਬੰਦ ਵੀ ਕੀਤੇ ਗਏ ਆ ਜਾਂ ਫਿਰ ਚਲਾਨ ਕੱਟੇ ਗਏ ਆ?
ਜਿਹੜੇ ਮੋਟਰਸਾਈਕਲ ਸੀ, ਇਹ ਤਿੰਨੇ ਦੇ ਤਿੰਨੇ ਮੋਟਰਸਾਈਕਲ ਅਸੀਂ ਉਹਨਾਂ ਕੋਲ ਕਾਗਜ਼ ਪੱਤਰ ਨਾ ਹੋਣ ਕਰਕੇ ਅਸੀਂ ਇਹ ਬੰਦ ਕੀਤੇ।
ਜੀ, ਕਿੰਨੇ ਮੋਟਰਸਾਈਕਲ ਕੀਤੇ ਬੰਦ?
ਤਿੰਨ ਮੋਟਰਸਾਈਕਲ, ਬੁਲਟ ਮੋਟਰਸਾਈਕਲ ਤੇ।
ਸਰ, ਦੇਖਿਆ ਜਾਵੇ ਤਾਂ ਇੱਕ ਨਾ ਆਪਣੇ ਛੋਟੇ ਬੱਚੇ, ਅੰਡਰ ਏਜ ਬੱਚੇ ਵੀ ਵਹੀਕਲ ਬਹੁਤ ਜ਼ਿਆਦਾ ਚਲਾ ਰਹੇ ਆ ਸਰ, ਉਹਨਾਂ ਉੱਤੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਜਿਹੜੇ ਬਿਨਾਂ ਗੇਅਰ ਤੋਂ ਆਪਾਂ ਆਪਣੇ ਬੱਚੇ ਜਿਨ੍ਹਾਂ ਦੀ ਉਮਰ ਸੋਲਾਂ ਸਾਲ ਦੀ ਆ, ਉਹਨਾਂ ਨੂੰ ਜਿਹੜੇ ਹੈਗੇ ਆ ਗੇਅਰਾਂ ਵਾਲੇ ਵਹੀਕਲ ਜਿਹੜੇ ਨਾ ਚਲਾਉਣ ਦੇਣ, ਕਿਉਂਕਿ ਅਠਾਰਾਂ ਸਾਲ ਦੀ ਏਜ ਤੋਂ ਉੱਪਰ ਹੀ ਕੋਈ ਬੱਚਾ ਜਾਂ ਸਾਡੀ ਬੱਚੀ ਉਹ ਗੇਅਰਾਂ ਵਾਲੇ ਵਹੀਕਲ ਚਲਾ ਸਕਦੀ ਹੈ ਤੇ ਜਿਹੜੇ ਬਾਕੀ ਜਿਹੜੇ ਬਿਨਾਂ ਗੇਅਰਾਂ ਤੋਂ ਉਹ ਸੋਲਾਂ ਸਾਲ ਉਮਰ ਦਾ ਜਾਂ ਸੋਲਾਂ ਤੋਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਵਾਲੇ ਬੱਚੇ ਚਲਾ ਸਕਦੇ ਆ। ਇਸ ਕਰਕੇ ਉਹਦੇ ਮਾਪਿਆਂ ਨੂੰ ਅਪੀਲ ਆ ਵੀ ਆਪੋ ਆਪਣੇ ਬੱਚਿਆਂ ਨੂੰ ਇਸ ਸੰਬੰਧੀ ਜਾਗਰਤ ਕਰਨ ਤੇ ਜੇ ਕੋਈ ਵੀ ਜਿਹੜਾ ਅਸੀਂ ਇਸ ਤਰ੍ਹਾਂ ਅੰਡਰਏਜ ਵਹੀਕਲ ਨੂੰ ਚਲਾ ਰਿਹਾ ਕੋਈ ਸਾਡਾ ਬੱਚਾ ਜਾਂ ਬੱਚੀ, ਅਸੀਂ ਕਦੇ ਸਾਨੂੰ ਦੌਰਾਨੇ ਨਾਕਾਬੰਦੀ ਸਾਹਮਣੇ ਆਇਆ ਤਾਂ ਫਿਰ ਅਸੀਂ ਉਸ ਉਹ ਬੱਚੇ ਦੇ ਵਰਖਲਾਫ ਤੇ ਉਹਦੇ ਮਾਪਿਆਂ ਦੇ ਵਰਖਲਾਫ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇੱਕ ਰੇਲਵੇ ਰੋਡ ਦੇ ਉੱਤੇ ਵਨ ਵੇ ਕੀਤਾ ਗਿਆ, ਉਸ ਦੇ ਬਾਵਜੂਦ ਵੀ ਲੋਕੀ ਆਪਣੇ ਵਨ ਵੇ 'ਚ ਨਹੀਂ ਆਉਂਦੇ, ਦੂਜੀ ਸਾਈਡ ਤੋਂ ਕ੍ਰਾਸ ਕਰਦੇ ਰਹਿੰਦੇ ਆ ਤੇ ਮਾਲ ਰੋਡ ਦੇ ਉੱਤੇ ਬਹੁਤ ਜ਼ਿਆਦਾ ਈ ਰਿਕਸ਼ਾ ਦੇ ਕਰਕੇ ਵੀ ਕਾਫੀ ਜਾਮ ਰਹਿੰਦਾ ਸਰ, ਕੀ ਉਹਨਾਂ ਉੱਤੇ ਕੀ ਕਾਰਵਾਈ ਕੀਤੀ ਹੈ?
ਅਸੀਂ ਦੇਖੋ, ਮਾਲ ਰੋਡ ਵਾ- ਵਾਲੇ ਤੇ ਰੇਲਵੇ ਸਟੇਸ਼ਨ ਤੇ ਜਿਹੜੇ ਰੇਲਵੇ ਲਾਈਨ ਵਾਲੇ ਵਹੀਕਲ ਆ, ਉਹਨਾਂ ਸੰਬੰਧੀ ਪਹਿਲਾਂ ਤਾਂ ਅਸੀਂ ਸਾਰਿਆਂ ਨੂੰ, ਇਹਨਾਂ ਨੂੰ, ਈ ਰਿਕਸ਼ਾ ਵਾਲਿਆਂ ਨੂੰ ਤੇ ਆਮ ਲੋਕਾਂ 'ਚ ਅਸੀਂ ਟ੍ਰੈਫਿਕ ਸੰਬੰਧੀ ਜਾਗਰਤੀ ਪੈਦਾ ਕਰ ਰਹੇ ਹਾਂ ਤੇ ਉਹਨਾਂ ਨੂੰ ਸਮਝਾ ਬੁਝਾ ਰਹੇ ਹਾਂ ਵੀ ਜਿਹੜਾ ਵਹੀਕਲ ਆ ਆਪਣੇ ਕਾਇਦੇ ਕਾਨੂੰਨ 'ਚ ਹੀ ਚਲਾਏ ਜਾਣ, ਤੇ ਜੇ ਫਿਰ ਵੀ ਕੋਈ ਸਾਡੀ ਗੱਲ ਮੰਨਣ ਤੋਂ ਮੁਨਕਰ ਹੋਇਆ ਤਾਂ ਫਿਰ ਮ- ਮੋਟਰ ਵਹੀਕਲ ਐਕਟ ਅਧੀਨ ਉਹਦੇ ਬਰਖਲਾਫ ਅਸੀਂ ਕਾਰਵਾਈ ਕਰਾਂਗੇ।
ਜੀ ਸਰ, ਇੱਕ ਆਪਣਾ ਸਰਵੇ ਕਰਵਾਇਆ ਗਿਆ ਸੀਗਾ ਬਠਿੰਡੇ ਦੇ ਵਿੱਚ ਵੀ ਨਗਰ ਨਿਗਮ ਦੇ ਵਿੱਚ ਨੰ- ਨੰਬਰ ਲੱਗਣਗੇ ਈ ਰਿਕਸ਼ਾ ਦੇ ਉੱਤੇ। ਸਰ, ਕੀ ਉਸ ਤੋਂ ਬਾਅਦ ਵੀ ਜਿਸ ਤਰ੍ਹਾਂ ਕਹਿੰਦਾ ਦਸ ਬਾਰਾਂ ਹਜ਼ਾਰ ਈ ਰਿਕਸ਼ਾ ਚੱਲ ਰਿਹਾ ਸ਼ਹਿਰ ਦੇ ਵਿੱਚ, ਲਗਭਗ ਪੱਚੀ ਸੌ ਦੇ ਕਰੀਬ ਉਹਨਾਂ ਨੇ ਸਰਵੇ ਕਰਾਇਆ ਸੀ, ਕੀ ਉਸ ਤੋਂ ਬਾਅਦ ਹੋਰਾਂ ਨੇ ਕਰਾਇਆ ਨਹੀਂ? ਕੀ ਆਪਣੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਇਸ ਸੰਬੰਧੀ ਇਹ ਜਿਹੜਾ ਮਾਮਲਾ ਸਾਡੇ ਧਿਆਨ 'ਚ ਆ, ਸਾਡੇ ਅਫਸਰ ਸਾਹਿਬਾਨ ਦੇ ਵੀ ਧਿਆਨ 'ਚ ਆ, ਇਹਦੇ ਸੰਬੰਧੀ ਅਸੀਂ ਅਹ, ਮਾਨਯੋਗ ਕਮਿਸ਼ਨਰ ਨਗਰ ਨਿਗਮ ਤੇ ਮੇਅਰ ਸਾਹਿਬ ਦੇ ਨਾਲ ਅਸੀਂ ਡਿਸਕਸ ਕਰਕੇ ਇਹਦਾ ਸਾਰਥਕ ਹੱਲ ਕੱਢਾਂਗੇ।
ਜੀ।